ਜਦ ਮਾੜਾ ਜਿਹਾ ਧਿਆਨ ਭਟਕਿਆ, ਇੱਕਦਮ ਇਧਰੋਂ ਮਿੱਟੀ ਸਾਰੀ ਇਹਦੇ ਉੱਤੇ ਡੱਪੀ, ਦੱਬ ਹੋ ਗਿਆ। ਅਸੀਂ ਇੰਨਾ ਜ਼ਿਆਦਾ ਰੋਏ ਪਿੱਟੇ। ਮਸ਼ੀਨ ਵਾਲੇ ਨੇ ਇੱਕ ਮਸ਼ੀਨ ਸਾਈਡ ਤੇ ਕਰ ਲਈ, ਦੂਸਰੇ ਮਸ਼ੀਨ ਵਾਲੇ ਨੂੰ ਮੈਂ ਕਿਹਾ ਭਾਜੀ ਬਾਗਟ ਫੇਰ ਪਾ ਕੱਢ ਬੰਦਾ, ਭਾਜੀ ਬੰਦਾ ਕੱਢ। ਬਾਗਟ ਵਾਲੇ ਨੇ ਸਾਡੀ ਗੱਲ ਨਹੀਂ ਸੁਣੀ।
ਜਦੋਂ ਤੁਸੀਂ ਉਹਨੂੰ ਕੱਢਿਆ ਸੀ, ਉਦੋਂ ਸਾਹ ਚੱਲਦੇ ਸੀਗੇ?
ਉਦੋਂ ਜੀ ਮਾੜਾ ਜਿਹਾ ਕੋਈ ਕਹਿੰਦਾ ਜਾਂ ਉਦੋਂ ਮੈਂ ਮਗਰ ਨਿਕਲਿਆ, ਮੈਂ ਉਹਨੂੰ ਬਾਗਟ ਦੇ ਵਿੱਚ ਪਾ ਕੇ ਉਹਨੂੰ ਪਹਿਲਾਂ ਕੱਢ ਕੇ ਬੰਦਿਆਂ ਨੇ ਪੰਪ ਦਿੱਤਾ, ਮੈਂ ਖੱਡੇ ਚੋਂ ਬਾਅਦ ਚੋਂ ਨਿਕਲਿਆ ਤੇ ਨਿਕਲਦੇ ਨੇ ਮੈਂ ਉਹ ਮੋਟਰਸਾਈਕਲ ਮੋੜ ਕੇ ਲੈ ਕੇ ਆਇਆ ਉਹਦੇ ਕੋਲ।
ਅੱਛਾ। ਹੂੰ। ਅੱਛਾ।
ਕਿਸੇ ਨੇ ਨਹੀਂ ਮੇਰੀ ਤਾਂ ਬਿਲਕੁਲ ਕਿਸੇ ਨੇ ਹੈਲਪ ਨਹੀਂ ਕੀਤੀ। ਜਿੰਨਾ ਮੈਂ ਜ਼ੋਰ ਲਾਇਆ ਵੀ ਕੋਈ ਆ ਜਾਵੇ, ਕੋਈ ਆ ਜਾਵੇ, ਕੋਈ ਵਿੱਚ ਵੜ ਜਾਵੇ ਜਾਂ ਕੋਈ ਮੇਰੇ ਨਾਲ ਕਹੀਆਂ ਨਾ ਕਰਾ ਦੇਵੇ ਜਾਂ ਮਸ਼ੀਨ ਵਾਲੇ ਨੇ, ਤਾਂ ਉਹ ਕਹਿੰਦੇ ਭਾਜੀ ਅਸੀਂ ਨਹੀਂ ਲਾ ਸਕਦੇ ਮਸ਼ੀਨ, ਜੇਸੀਬੀ ਵਾਲੇ ਕਹਿੰਦੇ।
ਅੱਛਾ। ਹੂੰ ਹੂੰ। ਹੂੰ।
ਸੋ ਸਾਡਾ ਕੱਲ੍ਹ ਨੂੰ ਚਾਰ ਵਜੇ ਤੱਕ ਅਸੀਂ ਉਹਨਾਂ ਨੂੰ ਉਡੀਕ ਰਹੇ ਹਾਂ। ਐਫ ਆਈ ਆਰ ਲਾਂਚ ਹੋ ਚੁੱਕੀ ਆ। ਜੇ ਉਹ ਕੋਈ ਅੱਗੇ ਕਾਰਵਾਈ ਨਹੀਂ ਹੋਊਗੀ ਤਾਂ ਚਾਰ ਵਜੇ ਕੱਲ੍ਹ ਨੂੰ ਸਮੁੱਚੇ ਪੰਜਾਬ ਦੇ ਲਈ ਅਸੀਂ ਆਪਣੀ ਕਿਰਤੀ ਕਿਸਾਨ ਯੂਨੀਅਨ ਵੱਲੋਂ ਤੇ ਮਜ਼ਦੂਰ ਜਥੇਬੰਦੀਆਂ ਵੱਲੋਂ ਚਾਰ ਵਜੇ ਤੋਂ ਬਾਅਦ ਅਸੀਂ ਐਕਸ਼ਨ ਦਿਆਂਗੇ।
ਹਾਂਜੀ ਭਾਜੀ, ਭਾਜੀ ਕੀ ਨਾਂ ਤੁਹਾਡਾ?
ਮੇਰਾ ਨਾਮ ਭਾਜੀ ਸੰਦੀਪ ਕੁਮਾਰ।
ਸੰਦੀਪ ਜੀ, ਅਹ ਰਾਤੀ ਜਿਹੜੀ ਘਟਨਾ ਹੋਈ ਆ, ਕੀ ਅਸਲ ਵਿੱਚ ਹੋਇਆ ਕੀ ਸੀ, ਕਹਾਣੀ ਕੀ ਸੀ ਪੂਰੀ ਉਹ?
ਇਹ ਭਾਜੀ ਇੱਥੇ ਸੀਵਰੇਜ ਦਾ ਕੰਮ ਚੱਲ ਰਿਹਾ ਡੇਢ ਮਹੀਨੇ ਤੋਂ। ਅਸੀਂ ਇੱਥੇ ਸਾਡੀ ਡਿਊਟੀ ਲੱਗੀ ਹੋਈ ਆ, ਇਹ ਮੇਰੇ ਨਾਲ ਹੀ ਹੁੰਦਾ ਡੇਲੀ। ਅਸੀਂ ਸਵੇਰੇ ਸ਼ਾਮ ਆਈਦਾ ਬਿਲਗੇ ਦੇ ਵਿੱਚ।
ਬਿਲਗੇ ਦੇ ਵਿੱਚ।
ਹਾਂਜੀ, ਸਾਰੇ ਪਾਸੇ ਸੀਵਰੇਜ ਪੱਟ ਹੋ ਰਿਹਾ, ਚੌਦਾਂ ਕੁ ਫੁੱਟ ਡੂੰਘਾ ਜਾਂਦਾ ਇਹ।
ਅੱਛਾ। ਅੱਛਾ।
ਸਾਡੀ ਹੈਗੀ ਬੀ ਐਸ ਐਨ ਐਲ ਐਕਸਚੇਂਜ ਤੋਂ ਤਾਰ ਜਾਂਦੀ ਹਰ ਇੱਕ ਪਿੰਡ 'ਚ।
ਜੀ।
ਉਹ ਸਾਡਾ ਕੰਮ ਇਹ ਕੰਪਨੀਆਂ ਦੀ ਤਾਰ ਨੂੰ ਸੇਫ ਰੱਖਣਾ, ਤਾਰ ਬਚਾਉਣੀ, ਬਾਗਟ 'ਚ ਫਸ ਕੇ ਕੱਟ ਨਾ ਹੋਵੇ, ਕੱਟ ਵਗੈਰਾ ਨਾ ਲੱਗੇ, ਇਸ ਕਰਕੇ ਅਸੀਂ ਕੋਲ ਖੜਨਾ ਹੁੰਦਾ।
ਹੂੰ। ਹੂੰ।
ਤੇ ਅਸੀਂ ਖੜੇ ਸੀਗੇ ਤਾਂ ਤਾਰ ਸਾਡੀ ਆ ਗਈ ਰੋਡ ਦੇ ਸੈਂਟਰ ਦੇ ਵਿੱਚ, ਤੇ ਉੱਥੇ ਉਹਨਾਂ ਨੇ ਫਰਮਾ ਲਾਇਆ ਸੀਗਾ, ਉਹਨਾਂ ਨੇ ਮਸ਼ੀਨ ਵਾਲਿਆਂ ਨੇ, ਸੀਵਰੇਜ ਵਰਕਰਾਂ ਨੇ, ਉਹਨਾਂ ਨੇ ਫਰਮਾ ਉਹ ਗਾਂਹ ਖਿੱਚ ਲਿਆ ਤੇ ਪਿੱਛੇ ਤਾਰ ਤੇ ਫਿਰ ਗਿਆ।
ਹੂੰ। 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 ਹੂੰ।
ਇਹ ਵਿੱਚ ਉਤਰਿਆ, ਇਹ ਲੇਬਰ ਦਾ ਕੰਮ ਕਰਦਾ ਸੀਗਾ ਇਹ, ਤੇ ਵਿੱਚ ਉਤਰ ਕੇ ਤਾਰ ਨੂੰ ਪੱਧਰੀ ਕਰ ਰਿਹਾ ਸੀ, ਦੇਖ ਰਿਹਾ ਸੀਗਾ।
ਹੂੰ।
ਤੇ ਐਦਾਂ ਮੈਂ ਇਹਦੇ ਵੱਲ ਦੋ ਮਿੰਟ ਤਾਂ ਦੇਖਿਆ ਮੈਂ ਇਹ ਲੱਗਾ ਹੋਇਆ, ਜਦ ਮਾੜਾ ਜਿਹਾ ਧਿਆਨ ਭਟਕਿਆ, ਇੱਕਦਮ ਇਧਰੋਂ ਮਿੱਟੀ ਸਾਰੀ ਇਹਦੇ ਉੱਤੇ ਡੱਪੀ, ਦੱਬ ਹੋ ਗਿਆ। ਅਸੀਂ ਇੰਨਾ ਜ਼ਿਆਦਾ ਰੋਏ ਪਿੱਟੇ। ਮਸ਼ੀਨ ਵਾਲੇ ਨੇ ਇੱਕ ਮਸ਼ੀਨ ਸਾਈਡ ਤੇ ਕਰ ਲਈ, ਦੂਸਰੇ ਮਸ਼ੀਨ ਵਾਲੇ ਨੂੰ ਮੈਂ ਕਿਹਾ ਭਾਜੀ ਬਾਗਟ ਫੇਰ ਪਾ ਕੱਢ ਬੰਦਾ, ਭਾਜੀ ਬੰਦਾ ਕੱਢ। ਬਾਗਟ ਵਾਲੇ ਨੇ ਸਾਡੀ ਗੱਲ ਨਹੀਂ ਸੁਣੀ। ਉਹ ਕਹਿੰਦਾ ਭਾਜੀ ਬਾਗਟ ਨਾਲ ਬੰਦਾ ਮਰ ਜਾਣਾ, ਕਹੀਆਂ ਨਾ ਕੱਢੋ।
ਅੱਛਾ।
ਫਿਰ ਮੈਂ ਵਿੱਚ ਛਾਲ ਮਾਰ ਕੇ ਕਹੀ ਨਾਲ ਕੱਢਣ ਲੱਗਾ ਤੇ ਮਿੱਟੀ ਬਹੁਤ ਜ਼ਿਆਦਾ, ਕਹੀ ਦਾ ਕੋਈ ਬੱਸ ਨਹੀਂ ਉੱਥੇ ਚੱਲਿਆ।
ਹੂੰ।
ਤੇ ਬਿਲਗੇ ਤੇ ਇੰਨੇ ਕੁ ਲੋਕ ਕੀ ਕਹਿ ਸਕਦੇ ਹੁਣ ਆਪਾਂ ਖੜੇ ਆਲੇ ਦੁਆਲੇ ਦੇਖ ਰਹੇ ਆ। ਤੇ ਉੱਤੋਂ ਜਦ ਮੈਂ ਵਿੱਚ ਛਾਲ ਮਾਰੀ, ਮਸ਼ੀਨ ਵਾਲੇ ਕਹਿੰਦੇ ਇਹ ਵੀ ਮਰਨਾ।
ਅੱਛਾ।
ਹਾਂਜੀ, ਤੇ ਕੋਈ ਨਹੀਂ ਬੰਦਾ ਨਾ ਮੈਨੂੰ ਕਿਸੇ ਨੇ ਰੱਸੀ ਸਿੱਟੀ ਨਾ ਮੇਰੇ ਉਹਨੂੰ। ਮੈਂ ਕਿਹਾ ਬਾਗਟ ਲਾ ਦੇ, ਜਿੱਧਰੋਂ ਮਿੱਟੀ ਡਿੱਗਦੀ ਤੂੰ ਬਾਗਟ ਉੱਤੇ ਲਾ ਕੇ ਮੈਂ ਪੱਟਦਾ ਆ। ਤੇ ਉਹ ਮੁੜ ਕੇ ਉਹਨੂੰ ਜਦੋਂ ਪੰਦਰਾਂ ਮਿੰਟ ਤੋਂ ਟੱਪਣ ਤੋਂ ਬਾਅਦ ਉਹ ਇਹਨੇ ਖੋਲ੍ਹਿਆ, ਉਦੋਂ ਲੱਤ ਆਈ ਤੇ ਲੱਤ ਫੜ ਕੇ ਮੈਂ ਖਿੱਚ ਰਿਹਾ ਸੀ, ਲੱਤ ਵੀ ਨਹੀਂ ਖਿੱਚ ਹੋਈ ਉਹਦੀ। ਤੇ ਫਿਰ ਦੂਸਰੀ ਲੱਤ ਪੱਧਰੀ ਕਰਕੇ ਜਦੋਂ ਮੈਂ ਰੱਸੀ ਨਾਲ ਬੰਨ੍ਹਿਆ, ਬਾਗਟ ਦੇ ਨਾਲ ਬਾਹਰ ਖਿੱਚਿਆ ਤੇ ਖਿੱਚਦਿਆਂ ਨੂੰ ਜਦੋਂ ਉਹਨੂੰ ਬਾਹਰ ਕੱਢਿਆ ਪਾਇਆ ਤਾਂ ਨਾਲ ਹੀ ਮੈਂ ਬਾਹਰ ਆ ਕੇ ਆਪਣਾ ਹੀ ਮੋਟਰਸਾਈਕਲ ਚੱਕ ਕੇ ਮੈਂ ਆਪਣਾ ਮੋਟਰਸਾਈਕਲ ਚੱਕ ਕੇ ਮੈਂ ਖੁਦ ਲੈ ਕੇ ਗਿਆ ਉਹਨੂੰ ਜੀ ਸਿਵਲ ਹਸਪੀਟਲ।
ਬੋਲੋ ਬੋਲੋ।
ਸਿਵਲ ਹਸਪੀਟਲ ਦੇ ਵਿੱਚ ਕੁਛ ਨਹੀਂ ਸੀ, ਜਿੰਦੇ ਲੱਗੇ ਹੋਏ ਸੀਗੇ।
ਹੂੰ।
ਇੱਕ ਲੇਡੀਜ਼ ਮਿਲੀ, ਉਹ ਕਹਿੰਦੀ ਜੀ ਇਹ ਖਤਮ ਆ। ਕੋਈ ਉੱਥੇ ਉਹਨੇ ਆਕਸੀਜਨ ਵਗੈਰਾ ਕੁਛ ਨਹੀਂ ਦਿੱਤਾ।
ਜਦੋਂ ਤੁਸੀਂ ਉਹਨੂੰ ਕੱਢਿਆ ਸੀ ਉਦੋਂ ਸਾਹ ਚੱਲਦੇ ਸੀਗੇ?
ਉਦੋਂ ਜੀ ਮਾੜਾ ਜਿਹਾ ਕੋਈ ਕਹਿੰਦਾ ਝੱਟ, ਉਦੋਂ ਮੈਂ
ਉਦੋਂ ਸਾਹ ਚੱਲਦੇ ਜਦੋਂ ਦੇਖਿਆ ਭਾਜੀ
ਅੱਛਾ।
ਮਗਰ ਨਿਕਲਿਆ, ਮੈਂ ਉਹਨੂੰ ਬਾਗਟ ਦੇ ਵਿੱਚ ਪਾ ਕੇ ਉਹਨੂੰ ਪਹਿਲਾਂ ਕੱਢ ਕੇ ਬੰਦਿਆਂ ਨੇ ਪੰਪ ਦਿੱਤਾ, ਮੈਂ ਖੱਡੇ ਚੋਂ ਬਾਅਦ ਚੋਂ ਨਿਕਲਿਆ ਤੇ
ਮੋਟਰਸਾਈਕਲ ਸਾਈਡ ਚੱਲਦਾ ਸੀ।
ਹੂੰ।
ਨਿਕਲਦੇ ਨੇ ਮੈਂ ਉਹ ਮੋਟਰਸਾਈਕਲ ਮੋੜ ਕੇ ਲੈ ਕੇ ਆਇਆ ਉਹਦੇ ਕੋਲ।
ਇਹਦੀ ਜਾਨ ਬਚਾਈ ਜਾ ਸਕਦੀ ਸੀ ਜੇ ਮੌਕੇ ਤੇ ਟਾਈਮ ਨਾਲ ਕੱਢਿਆ ਜਾਂਦਾ ਤਾਂ?
ਜੈ ਬਾਗਟ, ਅਸੀਂ ਉਹਨੂੰ ਕਹਿੰਦੇ ਸੀ ਬਾਗਟ ਨਾਲ ਮਾੜਾ ਮੋਟਾ ਛਿੱਲ ਹੋ ਜਾਊਗਾ, ਥੋੜਾ ਫੋਲ ਦੇ ਬਾਗਟ ਦੇ ਨਾਲ ਡੂੰਘੀ ਬਾਗਟ ਪਾ ਕੇ ਚੱਕਦੇ।
ਜਾ ਉੱਥੇ ਬਹੁਤ ਲੋਕੀ, ਕੋਈ ਨਹੀਂ ਹੱਥ ਆਇਆ ਭਾਜੀ, ਇਕੱਲਾ ਹੀ ਸੀ।
ਲੋਕੀ ਆਲੇ ਦੁਆਲੇ ਖੜੇ, ਬੁੜੀਆਂ ਤਾਂ ਜਾਣੀ ਕਿ ਇਦਾਂ ਵੀ ਕੰਮ ਰੋਕਦੀਆਂ ਸੀ। ਉਹ ਬਾਗਟ ਘਮਾਉਂਦਾ ਸੀ ਤੇ ਮੂਹਰੇ ਬੁੜੀ ਸਿਆਣੀ ਜੀ ਇੱਕ ਖੜੀ, ਉੱਥੇ ਲੋਕਾਂ ਨੇ ਤਮਾਸ਼ਾ ਹੀ ਦੇਖਿਆ ਜੀ।
ਹੂੰ। ਅੱਛਾ।
ਕਿਸੇ ਨੇ ਨਹੀਂ, ਮੇਰੀ ਤਾਂ ਬਿਲਕੁਲ ਕਿਸੇ ਨੇ ਹੈਲਪ ਨਹੀਂ ਕੀਤੀ। ਜਿੰਨਾ ਮੈਂ ਜ਼ੋਰ ਲਾਇਆ ਵੀ ਕੋਈ ਆ ਜਾਵੇ, ਕੋਈ ਆ ਜਾਵੇ, ਕੋਈ ਵਿੱਚ ਵੜ ਜਾਵੇ ਜਾਂ ਕੋਈ ਮੇਰੇ ਨਾਲ ਕਹੀਆਂ ਨਾ ਕਰਾ ਦੇਵੇ ਜਾਂ ਮਸ਼ੀਨ ਵਾਲੇ ਨੇ, ਤਾਂ ਉਹ ਕਹਿੰਦੇ ਭਾਜੀ ਅਸੀਂ ਨਹੀਂ ਲਾ ਸਕਦੇ ਮਸ਼ੀਨ, ਜੇ ਬੀ ਸੀ ਵਾਲੇ ਕਹਿੰਦੇ।
ਉਹ ਚੁੱਪ ਕਰ। ਹੂੰ ਹੂੰ ਹੂੰ।
ਤੇ ਪੂਰੀ ਕੋਸ਼ਿਸ਼ ਮੈਂ ਤਾਂ ਜਾਣੀ ਕਿ ਮੇਰਾ ਸੰਗ ਬਹਿ ਗਿਆ ਜੀ ਰੌਲਾ ਪਾ ਪਾ ਕੇ।
ਤੁਹਾਡੀ ਜਿਹੜੀ ਜੌਬ ਕਿੰਨੇ ਤੋਂ ਕਿੰਨੇ ਵਜੇ ਤੱਕ ਹੁੰਦੀ ਹੈ ਜੀ?
ਜੋਬ ਜੀ ਚੌਵੀ ਘੰਟੇ ਹੀ ਆ ਜੀ ਇਹ, ਜਦੋਂ ਕਿਤੇ ਤਾਰ ਨੂੰ ਕੱਟ ਲੱਗ ਜਾਵੇ, ਜੇ ਰਾਤ ਨੂੰ ਲੱਗ ਗਿਆ ਕੱਟ ਤਾਰ ਨੂੰ ਤਾਂ ਰਾਤ ਨੂੰ ਵੀ ਜਾਣਾ ਪੈਂਦਾ ਆ।
ਚੌਵੀ ਘੰਟੇ। ਹੂੰ।
ਤੇ ਜਿੰਨਾ ਚਿਰ ਮਸ਼ੀਨ ਚੱਲਦੀ ਆ, ਜਦੋਂ ਪਤਾ ਵੀ ਸਾਡੀ ਤਾਰ ਆ ਥੱਲੇ ਰੂਟ ਤੇ ਮਸ਼ੀਨ ਚੱਲਦੀ ਆ, ਉੱਥੇ ਸਾਨੂੰ ਖੜਨਾ ਹੀ ਪੈਂਦਾ ਜੀ।
ਕੋਈ ਤੁਹਾਡੀ ਸੇਫਟੀ ਤੇ ਕੋਈ ਹੁੰਦਾ ਕੁਛ ਉੱਥੇ?
ਸਵੇਰ ਨੂੰ ਅੱਠ ਵਜੇ
ਸੇਫਟੀ ਸਾਡੀ ਲਈ ਤਾਂ ਨਹੀਂ ਜੀ, ਉਹਨਾਂ ਦਾ ਹੁੰਦਾ ਹੈ, ਉਹਨਾਂ ਨੇ ਫਰਮੇ ਲਾਏ ਹੁੰਦੇ, ਉਹਨਾਂ ਦੇ ਸੇਫਟੀ ਬੈਲਟ ਲਾ ਕੇ ਉਹਨਾਂ ਦੇ ਬਈਏ ਥੱਲੇ ਉਤਰਦੇ ਆ
ਅੱਛਾ।
ਉਹ ਸੀਵਰੇਜ ਵਾਲਾ
ਅੱਛਾ, ਉਹਨਾਂ ਦੇ ਜਿਹੜੇ ਬੰਦੇ ਆ ਉਹ ਉਤਰਦੇ ਆ ਸੇਫਟੀ ਨਾਲ, ਤੇ ਜਿਹੜਾ ਤੁਹਾਡੇ ਕੋਲ ਕੋਈ ਸੇਫਟੀ ਨਹੀਂ ਸੀ ਜੀ?
ਸੀਵਰੇਜ ਦੇ। ਹਾਂਜੀ, ਸਾਡੇ ਨਹੀਂ ਜੀ, ਸਾਡੇ ਤਾਂ ਬਸ ਉੱਦਾਂ ਹੀ ਜਾਣਾ ਪੈਂਦਾ।
ਬਸ ਰੱਬ ਦੇ ਆਸਰੇ ਹੀ ਆ।
ਇਕੱਲਾ ਮੈਂ ਵੀ ਉਤਰਿਆ, ਉੱਦਾਂ ਮੇਰਾ ਕੰਮ ਨਹੀਂ ਵਿੱਚ ਉਤਰਨ ਦਾ, ਤੇ ਅੱਜ ਮੈਂ ਉਤਰਿਆ, ਇਹਨਾਂ ਤੋਂ ਤਾਰ ਸੈੱਟ ਨਹੀਂ ਆ ਰਹੀ ਸੀ, ਮੈਂ ਖੁਦ ਉਤਰਿਆ ਤੇ ਉਦੋਂ ਵੀ ਨਹੀਂ ਸੈੱਟ ਹੋਈ, ਤਾਂ ਮੈਂ ਅਸੀਂ ਆ ਗਏ ਬਾਹਰ ਹੀ ਘਰਿਆਂ ਤੋਂ।
ਹੂੰ
ਜਦੋਂ ਫਰਮਾ ਉੱਤੇ ਫਿਰਿਆ ਫੇਰ ਗਿਆ, ਕਹਿੰਦਾ ਦੇਖਾ ਫਰਮ ਇਹਨੇ ਰੱਸੀ ਨਾਲ ਫੜ ਕੇ ਇੱਧਰ ਖਿੱਚ ਕੇ ਰੱਖੀ ਹੋਈ ਸੀ ਤਾਰ ਨੂੰ।
ਮੈਂ ਕਈ ਵਾਰੀ ਵਿੱਚ ਗਿਆ, ਉਹ ਵਿੱਚ
ਉਹ ਥੱਲੇ ਦੇਖਣ ਗਿਆ ਤੇ ਏਦਾਂ ਮੂਧਾ ਜ਼ਿਆਦਾ ਬੈਠਾ ਸੀ ਐਨ, ਉੱਤੋਂ ਹੀ ਮਿੱਟੀ ਏਦਾਂ ਡਿੱਗ ਕੇ ਤਾਂ ਪੂਰਾ ਹੀ ਨੱਪ ਹੋ ਗਿਆ, ਯਾਨੀ ਕਿ ਪਤਾ ਵੀ ਨਾ ਲੱਗੇ ਹੈ ਕਿੱਥੇ ਆ। ਜੇ ਮਸ਼ੀਨ ਵਾਲੇ ਥੋੜੀ ਹੈਲਪ ਕਰ ਦਿੰਦੇ, ਫੋਲ ਦਿੰਦੇ ਥੋੜਾ ਬਹੁਤਾ, ਪੈਰ ਵਾਲੀ ਸਾਈਡ ਹੀ ਫੋਲ ਦਿੰਦੇ ਤਾਂ ਫੇਰ ਨਿਕਲ ਸਕਦਾ ਸੀ, ਬਚਾਅ ਹੋ ਜਾਣਾ।
ਹੂੰ। ਮਤਲਬ ਜੇ ਕੋਈ ਤੁਹਾਡੀ ਨਾਲ ਹੈਲਪ ਲਈ ਹੁੰਦੇ ਆ, ਜੇਸੀਬੀ ਵਾਲਾ ਹੈਲਪ ਕਰ ਦਿੰਦਾ ਜਾਂ ਲੋਕਲ ਲੋਕ ਕਰ ਦਿੰਦੇ।
ਹੈਲਪ ਕਿਸੇ ਨੇ ਕੀਤੀ ਜੀ? ਬਿਲਗੇ ਦੇ ਲੋਕ ਵੀ ਜਿੰਨੇ ਖੜੇ ਸੀ ਉੱਥੇ ਸਭ ਤਮਾਸ਼ਾ ਦੇਖ ਰਹੇ ਸੀ, ਆਲੇ ਦੁਆਲੇ ਖੜੇ ਸੀ। ਉਹਨਾਂ ਦਾ ਤਾਂ ਇਹ ਸੀਗਾ ਵੀ ਸ਼ਾਇਦ ਹੋਰ ਮਿੱਟੀ ਸੱਟ ਦੇਣਗੇ ਮੇਰੇ ਉੱਤੇ, ਏਦਾਂ ਸਿਰਿਆਂ ਤੇ ਖੜੇ ਸੀ।
ਅੱਛਾ।
ਤੇ ਜਦ ਮੈਂ ਉਤਰਿਆ ਉਦੋਂ ਵੀ ਉਹਨਾਂ ਨੇ ਕਹਿ ਦਿੱਤਾ, ਮਸ਼ੀਨ ਵਾਲਿਆਂ ਨੇ, ਕਹਿੰਦੇ ਇਹ ਵੀ ਮਰੂਗਾ।
ਹੂੰ, ਚਲੋ।
ਹਾਂਜੀ।
ਜਦੋਂ।
ਸਾਨੂੰ ਅੱਜ ਹੀ ਪਤਾ ਲੱਗਾ ਵੀ ਕੱਲ ਇੱਥੇ ਜਿਹੜਾ ਕੰਪਨੀ ਦਾ ਕੰਮ ਚੱਲਦਾ ਸੀਵਰੇਜ ਦਾ ਬਿਲਗੇ ਦੇ ਵਿੱਚ, ਬੀ ਐਸ ਐਨ ਐਲ company ਦਾ ਚੱਲਦਾ, ਉਹਦੇ 'ਚ ਮਜ਼ਦੂਰ ਤਬਕਾ ਜਿਹੜਾ ਲੱਗਾ ਆ ਤੇ ਇੱਕ ਨੌਜਵਾਨ ਜਿਹੜਾ ਆ ਸੈਮੂਅਲ ਆ ਉਹਦਾ ਨਾਂ, ਪਿੰਡ ਉਮਰਪੁਰੇ ਦਾ, ਜਿਹੜਾ ਵੀਹ ਪੱਚੀ ਸਾਲ ਦੇ ਵਿੱਚ ਸੀਗੀ ਉਹਦੀ ਉਮਰ, ਤੇ ਉਹ ਢਹਿ ਦੇ ਥੱਲੇ ਆ ਗਿਆ ਤੇ ਉਹਨੂੰ ਮਤਲਬ ਜਿਹੜਾ ਆ ਇੰਜੀਨੀਅਰ ਵੀ ਮੌਕੇ ਤੇ ਹੈ ਨਾ ਸੀ, ਕੰਮ ਵੀ ਉਹਨਾਂ ਤੋਂ ਵੱਧ ਲਿਆ ਜਾਂਦਾ ਹਾਂਜੀ, ਜਦ ਕਿ ਕਾਨੂੰਨ ਮੁਤਾਬਕ ਅੱਠ ਘੰਟੇ ਦੀ ਦਿਹਾੜੀ ਆ, ਤਾਂ ਇਹ ਰਾਤ ਦੇ ਅੱਠ ਵਜੇ ਦਾ ਵਾਕਿਆ। ਜਦੋਂ ਇਹ ਘਟਨਾ ਘਟੀ ਆ ਤੇ ਉਦੋਂ ਕੋਈ ਕੋਲ ਨਾ ਸੀ ਉਹ, ਤੇ ਉਹਦੇ ਨਾਲ ਦੇ ਸਾਥੀ ਸੀ ਜਿਨ੍ਹਾਂ ਨੇ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਉਹਨੂੰ ਜਿਹੜਾ ਉਹ ਬਚਾਇਆ ਨਹੀਂ ਜਾ ਸਕਿਆ। ਸੋ ਇਹ ਬੜੇ ਦੁੱਖ ਦੀ ਗੱਲ ਆ ਵੀ ਜਿਹੜੇ ਜਿਹੜੇ ਕੰਪਨੀ ਦੇ ਮਾਲਕ ਆ ਜਾਂ ਜਿਹੜੇ ਵੀ ਸੰਬੰਧਿਤ ਲੋਕ ਸੀਗੇ, ਉਹਨਾਂ ਨੇ ਅੱਜ ਤੱਕ ਆ ਕੇ ਕੋਈ ਪਰਿਵਾਰ ਦੀ ਸਾਰ ਨਹੀਂ ਲਈ, ਕੋਈ ਉਹਦੇ ਉਹਨਾਂ ਦੇ ਹੱਕ 'ਚ ਹਾਦਾ ਨਾਰਾ ਨਹੀਂ ਮਾਰਿਆ। ਕਿਉਂ ਉਹ ਮਤਲਬ ਕੀ ਸਮਝਦੇ ਜਿਨ੍ਹਾਂ ਦਾ ਨੌਜਵਾਨ ਪੁੱਤ ਚਲੇ ਗਿਆ, ਦੁੱਖ ਤਾਂ ਉਹਨਾਂ ਨੂੰ ਆ ਨਾ। ਸੋ ਇਸ ਕਰਕੇ ਉਹਨਾਂ ਨੇ ਬਹੁਤ ਇਸ ਗੱਲ ਨੂੰ ਹਲਕੇ ਢੰਗ ਨਾਲ ਲਿਆ ਤੇ ਅਸੀਂ ਜਿਹੜੀਆਂ ਜਥੇਬੰਦੀਆਂ ਆ, ਪੇਂਡੂ ਮਜ਼ਦੂਰ ਯੂਨੀਅਨ ਆ, ਉਹ ਇਸ ਪਰਿਵਾਰ ਦੇ ਨਾਲ ਜਿਹੜਾ ਦੁੱਖ ਦੇ ਵਿੱਚ ਅਸੀਂ ਖੜੇ ਆ ਤੇ ਉਹਨਾਂ ਨੂੰ ਨਿਆਂ ਲੈਣ ਤੱਕ ਅਸੀਂ ਜਿਹੜਾ ਇਹ ਸੰਘਰਸ਼ ਕਰਨ ਲਈ ਤਿਆਰ ਆ। ਮਾਲਕਾਂ ਨੂੰ ਇੱਥੇ ਅਸੀਂ ਥਾਣੇ 'ਚ ਇਕੱਠਮੱਠ ਕੀਤਾ ਜੀ, ਬਿਲਗੇ ਥਾਣੇ 'ਚ ਪੁਲਿਸ ਵਾਲਿਆਂ ਨਾਲ ਗੱਲਬਾਤ ਕੀਤੀ ਆ, ਉਹਨਾਂ ਨੇ ਮਾਲਕਾਂ ਨਾਲ ਗੱਲ ਕੀਤੀ ਆ ਤੇ ਉਹਨਾਂ ਨੇ ਕੱਲ੍ਹ ਦਾ ਟਾਈਮ ਦਿੱਤਾ ਵੀ ਅਸੀਂ ਆ ਕੇ ਗੱਲ ਕਰਦੇ ਆ। ਸਾਡੀ ਡਿਮਾਂਡ ਜਿਹੜੀ ਹੈਗੀ ਆ ਵੀ ਉਹ ਮਾਲਕਾਂ ਦੇ ਉੱਤੇ ਜਿਹੜਾ ਪਰਚਾ ਦਰਜ ਹੋਵੇ, ਨਾਲ ਜਿਹੜਾ ਇੰਜੀਨੀਅਰ ਮੌਕੇ ਦਾ ਸੀਗਾ ਉਹਦੀ ਵੀ ਜ਼ਿੰਮੇਵਾਰੀ ਬਣਦੀ, ਉਹਦੇ 'ਚ ਪਰਚਾ ਹੋਵੇ ਤੇ ਨਾਲ ਪੰਜਾਹ ਲੱਖ ਰੁਪਏ ਦੀ ਡਿਮਾਂਡ ਕੀਤੀ ਆ ਜਿਹੜੀ ਉਹਨਾਂ ਦੇ, ਕਿਉਂਕਿ ਮਜ਼ਦੂਰ ਜਿਹੜੇ ਆਰਥਿਕ ਤੰਗੀਆਂ 'ਚ ਆ, ਉਹਨਾਂ ਦੀ ਜ਼ਿੰਦਗੀ ਬੜੀ ਜਿਹੜੀ ਇੱਦਾਂ ਦੀ ਆ ਤੇ ਉਹ ਉਹਨਾਂ ਨੂੰ ਮਾਇਕ ਸਹਾਇਤਾ ਦਿੱਤੀ ਜਾਵੇ ਤੇ ਇੱਕ ਜਿਹੜਾ ਮੈਂਬਰ ਉਹਨਾਂ ਦਾ ਪਰਿਵਾਰਕ ਮੈਂਬਰ ਉਹਨੂੰ ਜਿਹੜੀ ਸਰਕਾਰੀ ਨੌਕਰੀ ਦਿੱਤੀ ਜਾਵੇ। ਇਹਨਾਂ ਜਿਹੜੀਆਂ ਇਹ ਮੰਗਾਂ ਆ ਸਾਡੀਆਂ, ਅਗਰ ਜੇ ਉਹ ਨਹੀਂ ਇਸ ਗੱਲ ਨਾਲ ਰਜਾਮੰਦ ਹੁੰਦੇ, ਅਸੀਂ ਉਹਨਾਂ ਚਿਰ ਉਹ ਨੌਜਵਾਨ ਨੂੰ ਦਾਗ ਨਹੀਂ ਦੇਣਾ ਤੇ ਉਹਦੇ ਲਈ ਅਸੀਂ ਸੰਘਰਸ਼ ਜਿਹੜਾ ਆ ਉਹ ਲੜਾਂਗੇ ਇਹਨਾਂ ਮੰਗਾਂ ਦੀ ਪੂਰਤੀ ਲਈ।
ਭਾਜੀ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਜਿਹੜੀ ਅਣਗਹਿਲੀ ਹੋਈ ਆ ਇਹਦੀ ਪੂਰੀ ਜਾਂਚ ਹੋਵੇ, ਉਹ ਕੰਪਨੀ 'ਤੇ ਪਰਚਾ ਹੋਵੇ। ਵੀ ਬੰਦੇ ਤੋਂ ਇਹਨਾਂ ਨੇ ਤਾਂ ਇਹ ਕੀੜੇ ਮਕੌੜੇ ਸਮਝ ਲਏ ਵੀ ਬਿਨਾਂ ਸੇਫਟੀ ਤੋਂ ਬਾਰਾਂ ਫੁੱਟ ਦੇ ਥੱਲੇ ਤਾਰਤੇ ਆ। ਠੀਕ ਹੈ, ਵੀ ਮੁੰਡਾ ਮਰ ਅਹ ਵੀ ਪੂਰਾ ਹੋ ਗਿਆ ਸਾਡਾ ਅਤੇ ਕੋਈ ਉਹਨਾਂ ਦਾ ਮੁਲਾਜ਼ਮ ਨਹੀਂ ਆਇਆ। ਜਿਨ੍ਹਾਂ ਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਉਹ ਬੰਦੇ ਆਏ ਆ ਇੱਥੇ। ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ ਹੈਗੀ। ਵੀ ਹਾਂ ਵੀ ਅਸੀਂ ਪਿੰਡ ਦੇ ਇਹੀ ਚਾਹੁੰਦੇ ਹਾਂ ਵੀ ਪੂਰੀ ਕਾਰਵਾਈ ਹੋਵੇ, ਵੀ ਜੋ ਬਣਦਾ ਇਨਸਾਫ ਮੁੰਡੇ ਨੂੰ ਮਿਲੇ ਤਾਂ ਉਹਦੇ ਘਰਦਿਆਂ ਨੂੰ ਮਿਲੇ।
ਤੇ ਕਾਰਵਾਈ ਤਾਂ ਹੁਣ ਐਡੀਸ਼ਨਲ ਐਸਐਚਓ ਨੇ ਕਹਿ ਦਿੱਤਾ ਵੀ ਪਰਚਾ ਦਰਜ ਕਰਨ ਲੱਗੇ ਆ।
ਹਾਂਜੀ, ਪਰਚਾ ਦਰਜ ਕਰਨ ਲੱਗੇ ਆ, ਪਰ ਹਾਲੇ ਤੱਕ ਕੋਈ ਵੀ ਕੰਪਨੀ ਦਾ ਬੰਦਾ ਜਿਹੜਾ ਮੇਨ ਜਿਹਨਾਂ ਦਾ ਹੈਗਾ ਆ ਉਹ ਆਇਆ ਨਹੀਂ ਗਾ ਅਤੇ ਕੋਈ ਵੀ ਇੱਥੇ ਬਿਨਾਂ ਸੇਫਟੀ ਤੋਂ ਕੰਮ ਹੋ ਰਿਹਾ।
ਹੂੰ।
ਠੀਕ ਹੈ ਜੀ।
ਹੂੰ।
ਅਤੇ ਕੱਲ੍ਹ ਦੇ ਅਸੀਂ ਇੱਥੇ ਆ ਰਹੇ ਹਾਂ, ਉਹਨਾਂ ਨੇ ਜੀ ਵੀਹ ਹਜ਼ਾਰ ਰੁਪਈਆ ਭੇਜਿਆ ਘਰਦਿਆਂ ਨੂੰ।
ਹੂੰ।
ਠੀਕ ਹੈ ਜੀ, ਤੁਸੀਂ ਦੱਸੋ ਵੀ ਇਹ ਵੀਹ ਹਜ਼ਾਰ ਉਹਨਾਂ ਨੇ ਕੀ ਸੋਚ ਕੇ ਭੇਜਿਆ ਜੀ?
ਹੂੰ।
ਠੀਕ ਹੈ, ਵੀ ਹਾਂ ਵੀ ਉਹਨਾਂ ਉਹਨਾਂ ਦੇ ਘਰਦਿਆਂ ਨੂੰ ਕਹਿ ਤਾ ਵੀ ਵੀਹ ਹਜ਼ਾਰ ਰੁਪਈਆ ਦੇ ਆਓ, ਵੀ ਇਹ ਕੇਸ ਕਿਹੜੇ ਹਿਸਾਬ ਨਾਲ ਭੇਜਤਾ ਵੀ ਉਹ ਮੁੰਡੇ ਦਾ ਮੁੱਲ ਵੀਹ ਹਜ਼ਾਰ ਰੁਪਈਆ ਸੀਗਾ।
ਹੂੰ।
ਬਸ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਉਹਨੂੰ ਮਿਲਦਾ ਇਨਸਾਫ ਮਿਲੇ, ਬਾਕੀ ਜੋ ਕਾਰਵਾਈ ਹੋਣੀ ਚਾਹੀਦੀ ਆ ਹੋਵੇ ਅਤੇ ਉਹਦੇ 'ਚ ਜੋ ਘ ਘਰਦਿਆਂ ਨੂੰ ਮਿਲਣਾ ਚਾਹੀਦਾ ਉਹ ਮਿਲਣਾ ਚਾਹੀਦਾ ਬਸ। ਭਾਜੀ ਦੱਸਣਗੇ ਤੁਹਾਨੂੰ।
ਮੈਂ ਜੀ ਦਵਿੰਦਰ ਸਿੰਘ ਬਸਰਾ, ਯੂਥ ਆਗੂ, ਕਿਰਤੀ ਕਿਸਾਨ ਯੂਨੀਅਨ ਦਾ ਜ਼ਿਲ੍ਹਾ ਯੂਥ ਆਗੂ। ਇਹ ਜੋ ਕੱਲ ਘਟਨਾ ਵਾਪਰੀ ਹੈ ਸਾਡੇ ਮਜ਼ਦੂਰ ਸਾਥੀ ਦੇ ਨਾਲ, ਇਹ ਬਹੁਤ ਹੀ ਨਿੰਦਣਯੋਗ ਘਟਨਾ ਹੋਈ ਆ ਜੀ, ਇੱਕ ਸਾਡੇ ਨੌਜਵਾਨ ਮਜ਼ਦੂਰ ਦੀ ਜਾਨ ਚਲੀ ਗਈ। ਇਸ ਮਾਮਲੇ ਦੇ ਵਿੱਚ ਰਾਤ ਤੋਂ ਸਾਡੇ ਕਿਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਸਾਹਿਬ ਵੀ ਇੱਥੇ ਹੀ ਥਾਣੇ ਦੇ ਵਿੱਚ ਹੀ ਆ ਤੇ ਜੋ ਅਸੀਂ ਮੰਗ ਰੱਖੀ ਆ, ਹਾਲਾਂਕਿ ਜਿਹੜੀ ਉਹ ਜਾਨ ਆ ਉਸ ਦੀ ਕੋਈ ਕੀਮਤ ਨਹੀਂ ਹੋ ਸਕਦੀ। ਇਹ ਤਾਂ ਸਿਰਫ ਮੰਨ ਲਓ ਵੀ ਉਸ ਪਰਿਵਾਰ ਦੀ ਆਰਥਿਕ ਕੰਡੀਸ਼ਨ ਬਹੁਤ ਖਸਤਾ ਹਾਲਤ ਆ। ਬਹੁਤ ਤੁਹਾਨੂੰ ਪਤਾ ਹੀ ਆ ਕਿ ਕਿਸਾਨ ਤੇ ਮਜ਼ਦੂਰ ਕਿੰਨੀ ਦੁੱਭਰ ਗਰੀਬੀ ਦਾ ਜੀਵਨ ਬਤੀਤ ਕਰ ਰਹੇ ਆ। ਅਸੀਂ ਉਸ ਇਨਸਾਨ, ਉਸ ਪਰਿਵਾਰ ਦੀ ਮਾਲੀ ਸਹਾਇਤਾ ਹੋ ਜੂਗੀ, ਇਸ ਦੇ ਲਈ ਪੰਜਾਹ ਲੱਖ ਰੁਪਈਆ ਮੁਆਵਜ਼ਾ ਮੰਗਿਆ ਤੇ ਨਾਲ ਹੀ ਕਾਰਵਾਈ ਕਰਵਾਵਾਂਗੇ ਉਸ ਕੰਪਨੀ ਦੇ ਮਾਲਕ ਉੱਤੇ ਤੇ ਇੰਜੀਨੀਅਰ ਦੇ ਉੱਤੇ। ਸੋ ਸਾਡਾ ਕੱਲ੍ਹ ਨੂੰ ਚਾਰ ਵਜੇ ਤੱਕ ਅਸੀਂ ਉਹਨਾਂ ਨੂੰ ਉਡੀਕ ਰਹੇ ਹਾਂ। ਐਫ ਆਈ ਆਰ ਲਾਂਚ ਹੋ ਚੁੱਕੀ ਆ। ਜੇ ਉਹ ਕੋਈ ਅੱਗੇ ਕਾਰਵਾਈ ਨਹੀਂ ਹੋਊਗੀ ਤਾਂ ਚਾਰ ਵਜੇ ਕੱਲ੍ਹ ਨੂੰ ਸਮੁੱਚੇ ਪੰਜਾਬ ਦੇ ਲਈ ਅਸੀਂ ਆਪਣੀ ਕਿਰਤੀ ਕਿਸਾਨ ਯੂਨੀਅਨ ਵੱਲੋਂ ਤੇ ਮਜ਼ਦੂਰ ਜਥੇਬੰਦੀਆਂ ਵੱਲੋਂ ਚਾਰ ਵਜੇ ਤੋਂ ਬਾਅਦ ਅਸੀਂ ਐਕਸ਼ਨ ਦਿਆਂਗੇ। ਜੋ ਵੀ ਉਹ ਐਕਸ਼ਨ ਹੋਏਗਾ, ਉਹ ਪ੍ਰੈਸ ਦੇ ਰਾਹੀਂ ਰਿਲੀਜ਼ ਕਰ ਦਿੱਤਾ ਜਾਵੇਗਾ।